ਉਹਨਾਂ ਦਾ ਟ੍ਰੀਟਮੈਂਟ ਚੱਲਦਾ ਸੀ ਪਹਿਲੋਂ ਪਟਿਆਲੇ ਤੋਂ ਹੀ, ਇੱਕ ਦੋ ਹਸਪੀਟਲਾਂ ਚੋਂ, ਫਿਰ ਸਿਵਲ ਹਸਪੀਟਲ ਚੋਂ। ਪਰ ਉਹਨਾਂ ਦੇ ਇੱਕ ਵਿਚਾਰੇ ਦੀ ਤਾਂ ਅੱਖ ਬਿਲਕੁਲ ਡੈਡ ਹੀ ਹੋ ਗਈ ਸੀ, ਇੱਕ ਚ 25-30% ਰਹਿ ਗਈ, 6/36। ਉਸ ਤੋਂ ਬਾਅਦ ਮੈਂ ਕਿਹਾ ਵੀ ਆਹ ਟੈਸਟ ਕਰਾ ਕੇ ਦਿਖਾ ਦਿਓ, ਉਹਨਾਂ ਦੀ ਪਿੱਛੇ ਜਿਹੜੀ ਆਪਟਿਕ ਨਰਵ ਉਹਦੀ ਪ੍ਰੋਬਲਮ ਆ। ਤੇ ਮੈਂ ਕਿਹਾ ਚੱਲ, ਮੈਂ ਕਿਹਾ ਕੰਮ ਕੀ ਕਰਦਾ? ਕਹਿੰਦਾ ਜੀ ਮੈਂ ਦਿਹਾੜੀ ਕਰਦਾ ਮਿਸਤਰੀ ਦੇ ਨਾਲ। ਤੇ ਮੈਂ ਪਹਿਲਾਂ ਕਹਿੰਦਾ ਟੈਸਟ ਨਹੀਂ ਕਰਾ ਸਕਦਾ। ਮੈਂ ਕਿਹਾ ਵੀ ਜੇ ਟੈਸਟ ਤਾਂ ਕਰਾ, ਕੁਛ ਮੈਂ ਚਲੋ ਪੈਸੇ ਦੇ ਸਕਦਾ ਕੋਲੋਂ, ਹੋਰ ਕੀ ਕਰ ਸਕਦੇ। ਤੇ
ਮਤਲਬ ਨਾ ਸਿਰਫ ਤੁਸੀਂ ਫ੍ਰੀ ਇਲਾਜ ਕੀਤਾ, ਸਗੋਂ ਟੈਸਟ ਵਾਸਤੇ ਆਪਣੀ ਜੇਬ ਚੋਂ ਪੈਸੇ ਵੀ ਦਿੱਤੇ ਤੁਸੀਂ ਇਹਨਾਂ ਨੂੰ।
ਮੈਂ ਇਹਨਾਂ ਨੂੰ ਕਿਹਾ ਵੀ ਆਪਾਂ ਦੇ ਸਕਦੇ ਹਾਂ ਵੀ ਜੇ ਤੁਸੀਂ ਟੈਸਟ ਤਾਂ ਕਰਵਾ ਲਓ, ਪਤਾ ਤਾਂ ਲੱਗੇ, ਆਪਾਂ ਇਲਾਜ ਵੀ ਫ੍ਰੀ ਕਰ ਦਾਂਗੇ, ਹੋਰ ਕੀ ਕਰ ਸਕਦੇ ਹਾਂ, ਠੀਕ ਹੈ ਨਾ, ਜਿੰਨਾ ਆਪਾਂ ਕਰ ਸਕਦੇ ਹਾਂ। ਹੋਰ ਜੇ ਮੰਨ ਲਓ 50 ਮਰੀਜ਼ਾਂ ਕੋਲੋਂ ਲੈਨੇ, ਇੱਕ ਫ੍ਰੀ ਵੀ ਕਰ ਸਕਦੇ ਹਾਂ, ਕੋਈ ਐਸੀ ਗੱਲ ਨਹੀਂ ਵਾਹਿਗੁਰੂ।
ਡਾਕਟਰ ਸਾਹਿਬ, ਤੁਸੀਂ ਇੱਕ ਕੰਡੀਸ਼ਨ ਵੀ ਰੱਖੀ ਹੋਈ ਹੈ ਫ੍ਰੀ ਵਾਲੀ। ਕਿਹੜੇ ਕਿਹੜੇ ਲੋਕਾਂ ਦਾ ਤੁਸੀਂ ਫ੍ਰੀ ਇਲਾਜ ਇੱਥੇ ਕਰਦੇ ਹੋ?
ਕੰਡੀਸ਼ਨ ਆਪਣੀ ਹੈ ਜੀ, ਇੱਕ ਤਾਂ ਅੱਤ ਦਾ ਲੋੜਵੰਦ ਹੋਵੇ ਬੰਦਾ, ਜਿਹੜਾ ਦਵਾਈ ਨਹੀਂ ਲੈ ਸਕਦਾ ਹੋਵੇ, ਉਹ ਜਿਹੜਾ ਲੋੜਵੰਦ ਹੈ ਆ ਕੇ ਦੱਸੇ ਨਾ, ਜਣਾ ਖਣਾ ਹੀ ਕਈ ਵਾਰ ਕਹਿ ਦਿੰਦਾ ਮੈਨੂੰ ਵੀ ਲੋੜ ਹੈ ਜੀ।
ਠੀਕ ਹੈ,